ਦੋਸਤੋ, ਬਹੁਤ ਹੀ ਦੁੱਖਦਾਈ khabar ਹੈ। ਕੱਲ੍ਹ ਦੀ khabar ਹੈ। khabar ਦੇ ਮੁਤਾਬਕ panchkula ਦੇ 27 ਸੈਕਟਰ ਦੀ ਘਟਨਾ ਹੈ। 27 ਮਈ ਦੀ ਰਾਤ ਦੀ ਗੱਲ ਹੈ। ਇੱਕੋ ਪਰਿਵਾਰ ਦੇ 7 ਮੈਂਬਰਾਂ ਨੇ ਖੁਦਕੁਸ਼ੀ ਕਰ ਲਈ, ਆਤਮ ਹੱਤਿਆ ਕਰ ਲਈ, ਸੁਸਾਈਡ ਕਰ ਲਿਆ ਪੂਰੇ ਪਰਿਵਾਰ ਨੇ, ਜਿਸ ਦੇ ਵਿੱਚ 3 ਪੀੜ੍ਹੀਆਂ ਸ਼ਾਮਲ ਨੇ। ਇੱਕ ਜਿਹੜਾ ਪਰਿਵਾਰ ਦਾ ਮੁਖੀ ਸੀਗਾ ਪ੍ਰਵੀਨ ਮਿੱਤਲ ਤੇ ਉਸ ਦੀ ਪਤਨੀ ਸੀ, ਪ੍ਰਵੀਨ ਮਿੱਤਲ ਦੇ ਮਾਪੇ ਸੀਗੇ, ਪ੍ਰਵੀਨ ਮਿੱਤਲ ਦੇ 3 ਬੱਚੇ ਵੀ ਸੀ। ਪੂਰੇ ਪਰਿਵਾਰ ਨੇ ਕਾਰ ਦੇ ਵਿੱਚ ਬੈਠ ਕੇ ਖਾਣੇ ਦੇ ਵਿੱਚ ਜ਼ਹਿਰ ਮਿਲਾ ਕੇ ਖਾ ਲਿਆ, ਆਤਮ ਹੱਤਿਆ ਕਰ ਲਈ। ਤੇ ਇਹ ਆਤਮ ਹੱਤਿਆ ਕਿਉਂ ਕੀਤੀ, ਸੁਸਾਈਡ ਕਿਉਂ ਕੀਤਾ ਪੂਰੇ ਪਰਿਵਾਰ ਨੇ, ਕਿਵੇਂ ਕੀਤਾ, ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ। ਜਿਵੇਂ ਕਿ ਦੋਸਤੋ, ਅਸੀਂ ਕਈ ਵਾਰੀ ਖਬਰਾਂ ਪੜ੍ਹਦੇ ਹਾਂ, ਸੁਣਦੇ ਹਾਂ ਕਿ ਇੱਕ ਵਿਅਕਤੀ ਨੇ ਜੀ ਕਰਜ਼ੇ ਤੋਂ ਤੰਗ ਆ ਕੇ ਆਤਮ ਹੱਤਿਆ ਕਰ ਲਈ, ਜਾਂ ਕਈ ਵਾਰੀ ਅਸੀਂ ਅਖਬਾਰਾਂ ਦੇ ਵਿੱਚ ਪੜ੍ਹਦੇ ਹਾਂ ਕਿ ਕਿਸਾਨ ਨੇ ਕਰਜ਼ੇ ਤੋਂ ਤੰਗ ਆ ਕੇ ਖੁਦਕੁਸ਼ੀ ਕਰ ਲਈ, ਕਰਜ਼ੇ ਤੋਂ ਤੰਗ ਸੀਗਾ, ਆਤਮ ਹੱਤਿਆ ਕਰ ਲਈ। ਇਸ ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਸਾਨੂੰ ਪੜ੍ਹਨ ਨੂੰ, ਸੁਣਨ ਨੂੰ ਮਿਲ ਜਾਂਦੀਆਂ ਨੇ। ਪਰ ਜਿਹੜੀ ਇਹ khabar ਹੈ, ਬਹੁਤ ਹੀ ਦੁੱਖਦਾਈ khabar ਹੈ ਕਿ ਇੱਕ ਪੂਰੇ ਪਰਿਵਾਰ ਨੇ, 7 ਮੈਂਬਰਾਂ ਨੇ ਖੁਦਕੁਸ਼ੀ ਕਰ ਲਈ, ਆਤਮ ਹੱਤਿਆ ਕਰ ਲਈ। ਜਾਣਕਾਰੀ ਦੇ ਮੁਤਾਬਕ, khabar ਦੇ ਮੁਤਾਬਕ ਕਿ ਪੂਰਾ ਪਰਿਵਾਰ ਕਰਜ਼ੇ ਤੋਂ ਪਰੇਸ਼ਾਨ ਸੀਗਾ, ਤੰਗ ਸੀਗਾ। ਤੇ khabar ਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਪਰਿਵਾਰ ਦੇ ਉੱਪਰ ਕਰੋੜਾਂ ਰੁਪਏ ਦਾ ਕਰਜ਼ ਸੀਗਾ, ਧਮਕੀਆਂ ਮਿਲਦੀਆਂ ਸੀ, ਡਰਾਇਆ ਧਮਕਾਇਆ ਜਾਂਦਾ ਸੀ ਕਰਜ਼ੇ ਦੇ ਕਾਰਨ, ਜਿਨ੍ਹਾਂ ਨੇ ਪੈਸੇ ਲੈਣੇ ਸੀ, loan ਚੱਲਦੇ ਸੀ। khabar ਦੇ ਵਿੱਚ ਇਹ ਵੀ ਲਿਖਿਆ ਹੋਇਆ ਹੈ ਕਿ 15 ਕਰੋੜ ਤੋਂ ਲੈ ਕੇ 20 ਕਰੋੜ ਰੁਪਏ ਤੱਕ ਦਾ ਕਰਜ਼ਾ ਹੋ ਸਕਦਾ ਹੈ। ਇਹ ਪਰਿਵਾਰ ਕੌਣ ਸੀ, ਕਿੱਥੋਂ ਸੀ, ਕੀ ਕਰਦਾ ਸੀ? ਪਰਿਵਾਰ ਦੱਸਿਆ ਜਾ ਰਿਹਾ ਕਿ ਮੂਲ ਰੂਪ ਦੇ ਵਿੱਚ ਦੇਹਰਾਦੂਨ ਦਾ ਰਹਿਣ ਵਾਲਾ ਸੀਗਾ, ਉੱਤਰਾਖੰਡ ਦਾ। ਪਿਛਲੇ ਕੁਝ ਸਾਲਾਂ ਤੋਂ ਇਹ ਪਰਿਵਾਰ panchkula ਦੇ ਵਿੱਚ ਰਹਿ ਰਿਹਾ ਸੀਗਾ। ਜਿਹੜਾ ਪਰਿਵਾਰ ਦਾ ਮੁਖੀ ਸੀਗਾ ਪ੍ਰਵੀਨ ਮਿੱਤਲ, ਉਹ ਇੱਕ ਬਿਜ਼ਨਸਮੈਨ ਸੀਗਾ। ਹਿਮਾਚਲ ਪ੍ਰਦੇਸ਼ ਦੇ ਵਿੱਚ ਇੱਕ ਬੱਦੀ ਏਰੀਆ ਹੈਗਾ ਜਿੱਥੇ ਕਾਫੀ ਕੰਪਨੀਆਂ ਨੇ, ਫੈਕਟਰੀਆਂ ਨੇ। ਉੱਥੇ ਇਹਨਾਂ ਦੀ ਇੱਕ ਸਕਰੈਪ ਦੀ ਫੈਕਟਰੀ ਸੀਗੀ, ਪਰ ਆਮਦਨ ਘੱਟ ਹੋਣ ਦੇ ਕਾਰਨ ਹੌਲੀ ਹੌਲੀ ਜਿਹੜਾ ਕਰਜ਼ਾ ਸੀਗਾ ਉਹ ਵੱਧਦਾ ਗਿਆ। loan ਵਗੈਰਾ ਲਏ ਹੋਏ ਸੀਗੇ ਤੇ ਫਿਰ ਬੈਂਕ ਨੇ ਉਹਨਾਂ ਦੀ ਫੈਕਟਰੀ ਨੂੰ ਜ਼ਬਤ ਕਰ ਲਿਆ। 2 ਫਲੈਟ ਸੀਗੇ, ਉਹ ਜ਼ਬਤ ਕਰ ਲਏ ਤੇ ਕਾਰਾਂ ਸੀਗੀਆਂ, ਉਹ ਵੀ ਜ਼ਬਤ ਕਰ ਲਈਆਂ। ਤੇ ਫਿਰ ਇਸ ਤੋਂ ਬਾਅਦ ਪ੍ਰਵੀਨ ਨੇ ਦੇਹਰਾਦੂਨ ਦੇ ਵਿੱਚ ਹੀ ਇੱਕ ਟੂਰ ਐਂਡ ਟਰੈਵਲਜ਼ ਕੰਪਨੀ ਦਾ ਕਾਰੋਬਾਰ ਸ਼ੁਰੂ ਕੀਤਾ। ਉਸ ਕਰਜ਼ੇ ਨੂੰ ਉਤਾਰਨ ਦੇ ਲਈ ਬਹੁਤ ਕੋਸ਼ਿਸ਼ਾਂ ਕੀਤੀਆਂ, ਪਰ ਜਿਹੜਾ ਇਹ ਕਾਰੋਬਾਰ ਸੀਗਾ ਉਹ ਵੀ ਫੇਲ ਹੋ ਗਿਆ, ਸਫਲਤਾ ਨਹੀਂ ਮਿਲੀ। ਜਿਹੜੀ ਪਰਿਵਾਰ ਦੀ ਆਰਥਿਕ ਹਾਲਤ ਸੀਗੀ ਉਹ ਹੌਲੀ ਹੌਲੀ ਹੋਰ ਮਾੜੀ ਹੋ ਗਈ, ਮੰਦੀ ਹੋ ਗਈ।
ਅਤੇ ਇਸ ਤਰ੍ਹਾਂ ਇਹ ਕਰੋੜਾਂ ਰੁਪਏ ਦਾ ਜਿਹੜਾ ਕਰਜ਼ਾ ਹੈ ਉਹ ਚੜ੍ਹ ਗਿਆ। ਜਿਵੇਂ ਕਿ ਅਸੀਂ ਗੱਲ ਕੀਤੀ ਹੈ ਕਿ ਜਾਣਕਾਰੀ ਦੇ ਮੁਤਾਬਕ 15 ਕਰੋੜ ਰੁਪਏ ਤੋਂ ਲੈ ਕੇ 20 ਕਰੋੜ ਰੁਪਏ ਤੱਕ ਦਾ ਕਰਜ਼ਾ ਹੋ ਗਿਆ। ਕਰਜ਼ਾ ਵੱਡਾ ਸੀਗਾ, ਜ਼ਿਆਦਾ ਹੋ ਗਿਆ। ਜਿਹੜੇ ਪ੍ਰਵੀਨ ਮਿੱਤਲ ਦੇ ਸਹੁਰਾ ਸਾਹਿਬ ਨੇ, ਪ੍ਰਵੀਨ ਦੀ ਪਤਨੀ ਦੇ ਜਿਹੜੇ ਪਿਤਾ ਜੀ ਨੇ ਰਕੇਸ਼ ਜੀ, ਉਹਨਾਂ ਨੇ ਕਿਹਾ ਕਿ ਪੂਰਾ ਪਰਿਵਾਰ ਕਰਜ਼ੇ ਤੋਂ ਬਹੁਤ ਪਰੇਸ਼ਾਨ ਰਹਿੰਦਾ ਸੀਗਾ। ਅਤੇ ਇੱਕ ਹੋਰ ਉਹਨਾਂ ਦਾ ਰਿਸ਼ਤੇਦਾਰ ਹੈਗਾ ਸੰਦੀਪ ਅਗਰਵਾਲ, ਉਹਨਾਂ ਨੇ ਵੀ ਕਿਹਾ ਕਿ ਪ੍ਰਵੀਨ ਨੂੰ ਕਰਜ਼ਾ ਨਾ ਮੋੜ ਪਾਉਣ ਕਾਰਨ ਧਮਕੀਆਂ ਵੀ ਮਿਲਦੀਆਂ ਰਹੀਆਂ, ਥ੍ਰੈਟ ਮਿਲਦੀ ਰਹੀ, ਜਿਨ੍ਹਾਂ ਨੇ ਪੈਸੇ ਲੈਣੇ ਸੀ ਉਹ ਡਰਾਉਂਦੇ ਧਮਕਾਉਂਦੇ ਰਹੇ। ਕਰਜ਼ਾ ਇੰਨਾ ਜ਼ਿਆਦਾ ਹੋ ਗਿਆ ਸੀਗਾ ਕਿ ਪਰਿਵਾਰ ਦੇ ਕੋਲੇ ਰੋਟੀ ਖਾਣ ਦੇ ਲਈ ਵੀ ਪੈਸੇ ਨਹੀਂ ਸੀਗੇ। ਬਹੁਤ ਔਖੇ ਸੀ, ਬਹੁਤ ਤੰਗੀ ਦੇ ਵਿੱਚ ਸੀਗੇ। ਇਸ ਤਣਾਅ ਦੇ ਕਾਰਨ ਉਹਨਾਂ ਨੂੰ ਇੰਨਾ ਜ਼ਿਆਦਾ ਮਜਬੂਰ ਹੋਣਾ ਪਿਆ, ਉਹ ਇੰਨੇ ਜ਼ਿਆਦਾ ਮਜਬੂਰ ਹੋ ਗਏ ਕਿ ਉਹਨਾਂ ਨੂੰ ਖੁਦਕੁਸ਼ੀ ਦਾ ਰਾਹ ਚੁਣਨਾ ਪਿਆ। ਕੋਈ ਸ਼ੱਕ ਨਹੀਂ ਕਿ ਕਰਜ਼ਾ ਇੱਕ ਬਹੁਤ ਮਾੜੀ ਚੀਜ਼ ਹੈ। ਕਰਜ਼ਾ ਜੇ ਜ਼ਿਆਦਾ ਵੱਧ ਜੇ, ਹੱਦ ਤੋਂ ਜ਼ਿਆਦਾ ਹੋ ਜੇ, ਤਾਂ ਫਿਰ ਕਰਜ਼ੇ ਨੂੰ ਉਤਾਰਨਾ ਬਹੁਤ ਔਖਾ ਹੋ ਜਾਂਦਾ ਹੈਗਾ। ਜਿਸ ਦੇ ਸਿਰ ਕਰਜ਼ਾ ਹੁੰਦਾ ਪਤਾ ਉਸੇ ਨੂੰ ਹੁੰਦਾ। ਸਕ੍ਰੈਪ ਦੇ ਕਾਰੋਬਾਰ ਦੇ ਵਿੱਚ ਧਾਤ, ਪਲਾਸਟਿਕ, ਕਾਗਜ਼, ਇਲੈਕਟ੍ਰੋਨਿਕ ਵਸਤੂਆਂ ਹੁੰਦੀਆਂ ਨੇ ਜਿਹੜੀਆਂ, ਅਤੇ ਹੋਰ ਜਿਹੜਾ ਵੇਸਟੇਜ ਹੁੰਦੀ ਹੈ, ਕੂੜਾ ਹੁੰਦਾ, ਉਹਨੂੰ ਇਕੱਠਾ ਕਰਨਾ, ਛਾਂਟਣਾ, ਪ੍ਰੋਸੈਸ ਕਰਨਾ ਅਤੇ ਫਿਰ ਅੱਗੇ ਵੇਚਣਾ, ਇਸ ਤਰ੍ਹਾਂ ਦਾ ਇਹ ਕਾਰੋਬਾਰ ਹੁੰਦਾ। ਇਸ ਰਹਿੰਦ ਖੂੰਹਦ ਤੋਂ ਜਿਹੜੀਆਂ ਵੱਖ ਵੱਖ ਸਮੱਗਰੀਆਂ ਕੱਢੀਆਂ ਜਾਂਦੀਆਂ ਨੇ, ਉਹ ਫਿਰ ਰੀਸਾਈਕਲ ਕੀਤੀਆਂ ਜਾਂਦੀਆਂ ਨੇ। ਇਸ ਦੇ ਨਾਲ ਫਿਰ ਮੁਨਾਫਾ ਕਮਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਅਤੇ ਜਿਹੜਾ ਮਿੱਤਲ ਪਰਿਵਾਰ ਸੀਗਾ ਉਹ ਇਹੀ ਸਕ੍ਰੈਪ ਦਾ ਕਾਰੋਬਾਰ ਕਰਦਾ ਸੀਗਾ, ਪਰ ਇਸ ਕਾਰੋਬਾਰ ਦੇ ਵਿੱਚ ਸਫਲਤਾ ਨਹੀਂ ਮਿਲੀ। ਉਸ ਤੋਂ ਬਾਅਦ ਵੀ ਉਹਨਾਂ ਨੇ ਟੂਰ ਐਂਡ ਟਰੈਵਲਸ ਦਾ ਜਿਹੜਾ ਕਾਰੋਬਾਰ ਕੀਤਾ, ਉਸ ਦੇ ਵਿੱਚ ਵੀ ਸਫਲਤਾ ਨਹੀਂ ਮਿਲੀ। ਫਿਰ ਟੈਕਸੀ ਚਲਾਉਣੀ ਵੀ ਸਟਾਰਟ ਕੀਤੀ, ਪਰ ਜਿਹੜਾ ਕਰਜ਼ਾ ਸੀਗਾ ਉਹ ਇੰਨਾ ਜ਼ਿਆਦਾ ਸੀ ਕਿ ਉਤਰਿਆ ਨਹੀਂ ਹੈਗਾ। ਫਿਰ 27 ਮਈ 2025 ਦੀ ਰਾਤ ਨੂੰ ਮਿੱਤਲ ਪਰਿਵਾਰ panchkula ਦੇ ਸੈਕਟਰ 27 ਦੇ ਵਿੱਚ ਇੱਕ ਖਾਲੀ ਪਲਾਟ ਸੀਗਾ, ਰਿਹਾਇਸ਼ੀ ਏਰੀਆ ਸੀਗਾ, ਉੱਥੇ ਉਹਨਾਂ ਨੇ ਕਾਰ ਖੜ੍ਹੀ ਕੀਤੀ, ਕਾਰ ਦੇ ਵਿੱਚ ਬੈਠੇ ਸੀਗੇ। ਜਾਣਕਾਰੀ ਦੇ ਮੁਤਾਬਕ ਕਿ ਜਿਹੜੇ ਇੱਕ ਬਾਬਾ ਹੈਗੇ ਨੇ ਬਗਵੇਸ਼ਵਰ, ਪਤਾ ਨਹੀਂ ਕੀ ਨਾਮ ਆ ਉਹਨਾਂ ਦਾ, ਉਹਨਾਂ ਦਾ ਕੋਈ ਪ੍ਰੋਗਰਾਮ ਸੀਗਾ panchkula ਦੇ ਵਿੱਚ, ਉੱਥੇ ਉਹ ਕਥਾ ਸੁਣਨ ਗਏ ਸੀ, ਵਿਚਾਰ ਸੁਣਨ ਗਏ ਸੀ, ਪ੍ਰੋਗਰਾਮ ਅਟੈਂਡ ਕਰਨ ਗਏ ਸੀ। ਅਤੇ ਕਹਿੰਦੇ ਜਦੋਂ ਕੁਝ ਲੋਕਲ ਲੋਕਾਂ ਨੇ, ਸਥਾਨਕ ਲੋਕਾਂ ਨੇ ਉਹ ਕਾਰ ਖੜ੍ਹੀ ਦੇਖੀ ਉੱਥੇ ਰਾਤ ਨੂੰ, ਤਾਂ ਜਦੋਂ ਉਹਨਾਂ ਨੂੰ ਕੁਝ ਅਜੀਬ ਲੱਗਿਆ, ਕੁਝ ਗੜਬੜ ਜਿਹੀ ਲੱਗੀ, ਤਾਂ ਫਿਰ ਜਦੋਂ ਕਾਰ ਦੇ ਕੋਲ ਇੱਕ ਜਿਹੜਾ ਸ਼ਾਇਦ ਪੁਨੀਤ ਨਾਮ ਦਾ ਲੜਕਾ ਹੈ ਉਹ ਗਿਆ, ਉਹਨੇ ਪੁੱਛਿਆ ਕਿ ਕਿਹਾ ਕਿ ਇਹ ਇੱਥੇ ਘਰ ਨੇ ਜੀ, ਇੱਥੇ ਕਾਰ ਖੜ੍ਹੀ ਨਾ ਕਰੋ, ਤੁਸੀਂ ਮਾਰਕੀਟ ਦੇ ਵਿੱਚ ਕਾਰ ਖੜ੍ਹੀ ਕਰ ਲਓ। ਜਦੋਂ ਉਹਨੇ ਦੇਖਿਆ ਕਿ ਕਾਰ 'ਤੇ ਕੋਈ ਤੌਲੀਆ ਵਗੈਰਾ ਟੰਗਿਆ ਹੋਇਆ ਸੀ, ਜਾਣਕਾਰੀ ਦੇ ਮੁਤਾਬਕ, khabar ਦੇ ਮੁਤਾਬਕ, ਅਤੇ ਜਦੋਂ ਇੱਕ ਤਾਕੀ ਖੁੱਲ੍ਹੀ ਸੀਗੀ, ਪ੍ਰਵੀਨ ਕਹਿੰਦੇ ਬਾਹਰ ਬੈਠਿਆ ਸੀਗਾ, ਜਿਹੜਾ ਪ੍ਰਵੀਨ ਮਿੱਤਲ ਸੀਗਾ, ਉਹ ਵੀ ਮਤਲਬ ਜਿਵੇਂ ਬੰਦਾ ਕੋਈ ਬਿਮਾਰ ਹੁੰਦਾ ਹੈ, ਕਿਉਂਕਿ ਉਹਨੇ ਵੀ ਖਾਣੇ ਦੇ ਵਿੱਚ ਜ਼ਹਿਰ ਖਾ ਲਈ ਸੀਗੀ, ਬਾਹਰ ਬੈਠਿਆ ਸੀ। ਅਤੇ ਫਿਰ ਉਹਨੇ ਉਸ ਪੁਨੀਤ ਨਾਮ ਦੇ ਲੜਕੇ ਨੂੰ ਦੱਸਿਆ, ਜਿਹੜਾ ਕੋਈ ਲੋਕਲ ਸਥਾਨਕ ਲੜਕਾ ਰਹਿੰਦਾ ਸੀਗਾ, ਕਿ ਅਸੀਂ ਜੀ ਪੂਰੇ ਪਰਿਵਾਰ ਨੇ ਖਾਣੇ ਦੇ ਵਿੱਚ ਮਿਲਾ ਕੇ ਜ਼ਹਿਰ ਖਾ ਲਈ, ਸੁਸਾਈਡ ਕਰ ਲਿਆ। ਅਤੇ ਜਦੋਂ ਉਹਨੇ ਕਾਰ ਦੇ ਵਿੱਚ ਦੇਖਿਆ, 6 ਜਿਹੜੇ ਮੈਂਬਰ ਸੀਗੇ ਪਰਿਵਾਰ ਦੇ, ਉਹ ਐਵੇਂ ਉਲਟੇ ਪੁਲਟੇ ਪਏ ਸੀਗੇ, ਇੱਕ ਦੂਜੇ ਦੇ ਉੱਪਰ ਉਲਟੀਆਂ ਕਰ ਰੱਖੀਆਂ ਸੀ, ਕਿਉਂਕਿ ਖਾਣੇ ਦੇ ਵਿੱਚ ਮਿਲਾ ਕੇ ਜ਼ਹਿਰ ਖਾ ਲਈ ਸੀ, ਉਲਟੀਆਂ ਹੋ ਗਈਆਂ, ਮੌਤ ਹੋ ਗਈ। ਅਤੇ ਪਰ ਜਿਹੜਾ ਪ੍ਰਵੀਨ ਸੀ ਉਹਨੇ ਬਾਅਦ 'ਚ ਖਾਧੀ ਹੋਣੀ, ਉਹ ਹਜੇ ਥੋੜ੍ਹਾ ਹੋਸ਼ ਦੇ ਵਿੱਚ ਸੀਗਾ। ਅਤੇ ਫਿਰ ਉਹਨੇ ਪੁਲਿਸ ਬੁਲਾਈ, ਪੁਲਿਸ ਆਈ ਅਤੇ ਜਦੋਂ ਦੇਖਿਆ ਕਿ ਸਾਰੇ ਮਰ ਚੁੱਕੇ ਨੇਗੇ 6 ਮੈਂਬਰ, ਅਤੇ ਉਹਨਾਂ ਨੂੰ ਹੋਸਪਿਟਲ ਲੈ ਗਏ। ਫਿਰ ਪ੍ਰਵੀਨ ਨੂੰ ਵੀ ਹੋਸਪਿਟਲ ਦੇ ਵਿੱਚ ਲੈ ਗਏ, ਪਰ ਉਹਨੇ ਵੀ ਦਮ ਤੋੜਤਾ। ਪੂਰੇ ਜਿਹੜੇ ਸੱਤੋਂ ਦੇ 7 ਮੈਂਬਰ ਸੀਗੇ, ਉਹ ਸਾਰੇ ਉਹਨਾਂ ਦੀ ਮੌਤ ਹੋ ਗਈ, ਮਰ ਗਏ, ਸੁਸਾਈਡ ਕਰ ਲਿਆ ਉਹਨਾਂ ਨੇ। ਕਰਜ਼ੇ ਤੋਂ ਬਚਣ ਦੇ ਲਈ ਉਹਨਾਂ ਨੇ ਕਈ ਵਾਰ ਆਪਣੀ ਜਗ੍ਹਾ ਵੀ ਬਦਲੀ। ਪਹਿਲਾਂ panchkula 'ਚ ਰਹਿੰਦੇ ਸੀ, ਫਿਰ ਦੇਹਰਾਦੂਨ ਚਲੇ ਗਏ, ਫਿਰ ਖਰੜ ਚਲੇ ਗਏ, ਫਿਰ ਮੋਹਾਲੀ, ਫਿਰ ਸਕੇਤੜੀ ਉਹਨਾਂ ਨੇ ਰਹਿਣਾ ਸ਼ੁਰੂ ਕੀਤਾ। ਅਤੇ khabar ਦੇ ਮੁਤਾਬਕ ਫਿਲਹਾਲ ਉਹ ਸਕੇਤੜੀ ਦੇ ਵਿੱਚ ਰਹਿੰਦੇ ਸੀਗੇ। ਅਤੇ ਪੁਲਿਸ ਨੂੰ ਕਾਰ ਦੇ ਵਿੱਚੋਂ ਇੱਕ ਸੁਸਾਈਡ ਨੋਟ ਵੀ ਮਿਲਿਆ ਗਾ, ਜਿਸ ਦੇ ਵਿੱਚ ਕਰਜ਼ੇ ਦਾ ਜ਼ਿਕਰ ਕੀਤਾ ਗਿਆ ਹੈ ਕਿ ਉਹਨਾਂ ਨੇ ਕਰਜ਼ੇ ਤੋਂ ਤੰਗ ਆ ਕੇ, ਪਰੇਸ਼ਾਨ ਹੋ ਕੇ, ਕਰਜ਼ਾ ਜ਼ਿਆਦਾ ਹੋ ਗਿਆ ਸੀ, ਇਸ ਕਰਕੇ ਸੁਸਾਈਡ ਕੀਤਾ ਹੈ। ਜਿਹੜੀ ਪੁਲਿਸ ਹੈ ਅਤੇ ਫੋਰੈਂਸਿਕ ਟੀਮਾਂ ਨੇ ਜਿਹੜੀਆਂ, ਉਹ ਇਸ ਮਾਮਲੇ ਦੀ ਹੁਣ ਡੂੰਘਾਈ ਦੇ ਨਾਲ ਜਾਂਚ ਵੀ ਕਰ ਰਹੀਆਂ ਨੇ। ਅਤੇ ਦੋਸਤੋ, ਇਹ ਤਾਂ ਇੱਕ ਬਹੁਤ ਹੀ ਦੁੱਖਦਾਈ khabar ਸੀਗੀ ਕਿ ਪੂਰੇ ਪਰਿਵਾਰ ਨੇ ਹੀ ਆਤਮਹੱਤਿਆ ਕਰ ਲਈ, ਜਿਸ ਦੇ ਵਿੱਚ ਵਿਚਾਰੇ 3 ਬੱਚੇ ਵੀ ਸੀਗੇ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ, ਮਾਸੂਮ ਸੀ ਵਿਚਾਰੇ, ਹਜੇ ਉਹਨਾਂ ਨੇ ਆਪਣੀ ਜ਼ਿੰਦਗੀ ਦੇਖਣੀ ਸੀਗੀ, ਉਹਨਾਂ ਦੀ ਵੀ ਜਾਨ ਚਲੀ ਗਈ, ਉਹਨਾਂ ਨੂੰ ਵੀ ਜ਼ਹਿਰ ਦੇ ਦਿੱਤੀ ਗਈ। ਸਿਚੁਏਸ਼ਨ ਕੁਝ ਇਸ ਤਰ੍ਹਾਂ ਦੀ ਹੋ ਗਈ, ਹਾਲਾਤ ਹੀ ਕੁਝ ਇਸ ਤਰ੍ਹਾਂ ਦੇ ਹੋ ਗਏ ਕਿ ਪੂਰੇ ਪਰਿਵਾਰ ਨੂੰ ਸੁਸਾਈਡ ਕਰਨਾ ਪੈ ਗਿਆ। ਜਾਣਕਾਰੀ ਦੇ ਮੁਤਾਬਕ ਕਿ ਕਿਸੇ ਸਕੇ ਸੰਬੰਧੀ ਨੇ, ਕਿਸੇ ਯਾਰ ਦੋਸਤ ਮਿੱਤਰ ਨੇ ਉਹਨਾਂ ਦੀ ਹੈਲਪ ਨਹੀਂ ਕੀਤੀ, ਇਸ ਕਰਕੇ ਉਹਨਾਂ ਨੇ ਇਹ ਕਦਮ ਚੁੱਕਿਆ। ਅਤੇ ਦੋਸਤੋ, ਇਹ ਤਾਂ ਅੱਜ ਦੀ ਦੁੱਖਦਾਈ khabar ਸੀਗੀ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।